ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਈਰਾਨ ਇਜ਼ਰਾਈਲ ਦੇ ਵਿਚਾਲੇ ਚੱਲਦੇ ਤਣਾਅ ਨੂੰ ਕਾਫੀ ਜ਼ਿਆਦਾ ਦੁਨੀਆ ਭਰ ਦੇ ਵਿੱਚ ਵੱਡਾ ਮੰਨਿਆ ਜਾ ਰਿਹਾ ਹੈ। ਇਸ ਤੋਂ ਬਾਅਦ ਹੁਣ ਅਮਰੀਕਾ ਨੇ ਵੀ ਇਸ ਦੇ ਉੱਤੇ ਹਮਲੇ ਵਿੱਚ ਜਿਹੜੀ ਆਪਣੀ ਮੌਜੂਦਗੀ ਦੱਸ ਦਿੱਤੀ ਹੈ, ਜਿਸ ਤੋਂ ਬਾਅਦ ਰੂਸ ਦੇ ਪੂਰਵ ਰਾਸ਼ਟਰਪਤੀ ਮੈਡਵਦੇਵ ਵੱਲੋਂ ਡੋਨਲਡ ਟਰੰਪ ਨੂੰ ਕੜੀ ਚੇਤਾਵਨੀ ਜਿਹੜੀ ਦਿੱਤੀ ਗਈ ਹੈ। ਈਰਾਨ ਤੇ ਅਮਰੀਕਾ ਹਮਲੇ ਨੇ ਦੁਨੀਆ ਦੀ ਰਾਜਨੀਤੀ ਨੂੰ ਹਿਲਾ ਕੇ ਰੱਖ ਦਿੱਤਾ, ਇੱਥੇ ਤੱਕ ਕਿ ਰੂਸ ਵੀ ਹੁਣ ਖੁੱਲ੍ਹ ਕੇ ਮੈਦਾਨ ਵਿੱਚ ਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਦੇ ਤੁਰੰਤ ਬਾਅਦ ਰੂਸ ਦੇ ਪੂਰਵ ਰਾਸ਼ਟਰਪਤੀ ਦਮਿਤਰੀ ਮੈਡਵਦੇਵ ਨੇ ਡੋਨਲਡ ਟਰੰਪ ਨੂੰ ਸਿੱਧੀ ਚੇਤਾਵਨੀ ਦਿੱਤੀ ਤੇ ਉਹਨਾਂ ਨੇ ਆਪਣੇ ਐਕਸ ਦੇ ਉੱਤੇ ਜਾ ਕੇ, ਟਵਿੱਟਰ ਦੇ ਉੱਤੇ ਜਾ ਕੇ ਕਾਫੀ ਕੁਝ ਟਵੀਟ ਦੇ ਰਾਹੀਂ ਅਮਰੀਕਾ ਨੂੰ ਗੱਲਾਂ ਜਿਹੜੀਆਂ ਕਹਿੰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਅਮਰੀਕਾ ਨੇ ਈਰਾਨ ਤੇ ਹਮਲਾਵਰ ਰਵੱਈਆ ਜਾਰੀ ਰੱਖਿਆ ਤਾਂ ਇਹ ਤੀਜਾ ਵਿਸ਼ਵ ਯੁੱਧ ਦੀ ਸ਼ੁਰੂਆਤ ਹੋ ਸਕਦੀ ਹੈ। ਮੈਡਵਦੇਵ ਨੇ ਕਿਹਾ ਕਿ ਟਰੰਪ ਅਤੇ ਉਸਦੇ ਹਮਦਰਦ ਜੋ ਈਰਾਨ ਨੂੰ ਹਮਲੇ ਦੀ ਧਮਕੀ ਦੇ ਰਹੇ ਨੇ, ਉਹ ਅੱਗ ਦੇ ਨਾਲ ਖੇਡਦੇ ਨਜ਼ਰ ਆਉਣਗੇ। ਇਸ ਦੇ ਨਤੀਜੇ ਪੂਰੇ ਮੱਧ ਪੂਰਬ ਲਈ ਖਤਰਨਾਕ ਹੋ ਸਕਦਾ ਹੈ। ਇਹ ਬਿਆਨ ਨਾ ਸਿਰਫ ਇੱਕ ਚੇਤਾਵਨੀ ਸੀ, ਸਗੋਂ ਪੂਰੇ ਵਿਸ਼ਵ ਨੂੰ ਇੱਕ ਸੰਦੇਸ਼ ਸੀ ਕਿ ਉਹ ਰੂਸ ਈਰਾਨ ਦੇ ਨਾਲ ਖੜਾ ਹੈ। ਮੈਡਵਦੇਵ ਨੇ ਇਹ ਵੀ ਦੱਸਿਆ ਕਿ ਜੇ ਤਣਾਅ ਵਧਿਆ ਤਾਂ ਰੂਸ ਆਪਣੇ ਰਣਨੀਤਿਕ ਹਥਿਆਰ ਤਿਆਰ ਰੱਖੇਗਾ। ਇਹ ਹਮਲਾ ਦੀ ਪੜਤਾਲ ਕਰ ਰਹੇ ਅੰਤਰਰਾਸ਼ਟਰੀ ਖੁਫੀਆ ਸੂਤਰਾਂ ਮੁਤਾਬਕ ਇਹ ਸਿਰਫ ਇੱਕ ਆਮ ਹਮਲਾ ਹੀ ਨਹੀਂ ਮੰਨਿਆ ਜਾ ਰਿਹਾ, ਇਹ ਹਮਲਾ ਚੀਨ, ਰੂਸ ਤੇ ਮੱਧ ਪੂਰਬ ਦੀਆਂ ਰਣਨੀਤਿਕ ਰੇਖਾਵਾਂ ਨੂੰ ਨਵਾਂ ਰੁਖ ਦੇ ਸਕਦਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇਹ ਹਮਲਾ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ, ਕੀ ਰੂਸ ਸਿਰਫ ਚੇਤਾਵਨੀ ਦੇ ਰਿਹਾ ਹੈ ਜਾਂ ਆਉਣ ਵਾਲੇ ਦਿਨਾਂ ਵਿੱਚ ਕੁਝ ਹੋਰ ਵੀ ਸਾਨੂੰ ਵੇਖਣ ਨੂੰ ਮਿਲ ਸਕਦਾ ਹੈ? ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।